ਵੱਜ ਗਿਆ ਅਲਾਰਮ, ਸਵੇਰ ਹੋ ਗਈ, ਕੰਮ ਛੁੱਟ ਜਾਣਾ ਈ ਜੇ ਦੇਰ ਹੋ ਗਈ। ਚੱਲ ਮੇਰਾ ਪੁੱਤ ਚੱਲ, ਚੱਲ ਮੇਰਾ ਪੁੱਤ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ? ਉਮੀਦ ਕਰਦਾ ਸਾਰੇ ਜਣੇ ਠੀਕ ਹੋਵੋਗੇ। ਅੱਜ ਦਾ ਵਲੌਗ ਬਹੁਤ ਜ਼ਿਆਦਾ ਸਪੈਸ਼ਲ ਹੈ ਮੇਰੇ ਲਈ, ਕਿਉਂਕਿ ਸਾਡੇ ਪੇਰੈਂਟਸ ਅੱਜ ਇੰਡੀਆ ਤੋਂ ਆ ਰਹੇ ਨੇ। ਉਹਨਾਂ ਦੀ ਫਲਾਈਟ I think 1:30 ਵਜੇ ਇੱਥੇ ਲੈਂਡ ਕਰਨੀ ਹੈ ਨਿਊਜ਼ੀਲੈਂਡ ਓਕਲੈਂਡ ਦੇ ਵਿੱਚ। ਤੇ ਆਜੋ ਫਿਰ ਤੁਹਾਨੂੰ ਵੀ ਨਾਲੇ ਓਕਲੈਂਡ ਦਾ ਏਅਰਪੋਰਟ ਘੁਮਾਉਂਦੇ ਆ।
ਓ ਗੱਡੀ ਜਾਂਦੀ ਏ ਛਲਾਂਗਾਂ ਮਾਰਦੀ, ਮੈਨੂੰ ਯਾਦ ਆਏ ਮੇਰੇ ਯਾਰ ਦੀ। ਓ ਗੱਡੀ ਜਾਂਦੀ ਏ ਛਲਾਂਗਾਂ ਮਾਰਦੀ, ਮੈਨੂੰ ਯਾਦ ਆਏ ਮੇਰੇ ਯਾਰ ਦੀ। ਓ ਮੇਰਾ ਵਿਛੜਾ।
ਜੀ, ਰਾਤ ਦੇ ਵੱਜ ਗਏ 12:30 ਤੇ ਆਲਮੋਸਟ ਟਾਈਮ ਹੋ ਚੱਲਿਆ ਪਿਕ ਕਰਨ ਦਾ ਘਰਦਿਆਂ ਨੂੰ, ਤੇ ਆਪਾਂ ਹੁਣ ਚੱਲੇ ਹਾਂ ਏਅਰਪੋਰਟ ਤੇ ਆਜੋ ਚੱਲੀਏ ਫਿਰ ਨਾਲ। ਰਾਤ ਦੇ ਵੱਜ ਗਏ 12:30 ਤੇ ਰੋਡ ਦੇ ਉੱਤੇ ਕੋਈ ਵੀ ਨਹੀਂ, ਤੇ ਆਪਾਂ ਨਿਕਲ ਗਏ ਘਰੋਂ ਏਅਰਪੋਰਟ ਦੇ ਲਈ। ਤੇ 20-25 ਮਿੰਟ ਦੀ ਡਰਾਈਵ ਸਾਡੇ ਘਰੋਂ, ਤੇ ਘਰਦਿਆਂ ਦੀ ਫਲਾਈਟ 1:30 ਵਜੇ ਲੈਂਡ ਹੋ ਜਾਣੀ, ਤੇ ਉਸ ਤੋਂ ਬਾਅਦ ਜਿਹੜਾ ਟਾਈਮ ਲੱਗਣਾ ਅੱਧਾ ਪੌਣਾ ਘੰਟਾ, ਘੰਟਾ ਆਉਣ ਨੂੰ ਬਾਹਰ। ਤੇ ਭੁੱਖ ਲੱਗ ਗਈ ਤੇ ਮੈਕਡੀ ਹੈਗਾ ਉੱਥੇ ਏਅਰਪੋਰਟ ਦੇ ਲਾਗੇ ਮੈਕਡੀ ਹੈਗਾ, ਤੇ ਉੱਥੇ ਆਪਾਂ ਖਾ ਪੀ ਕੇ ਫਿਰ ਹੀ ਜਾਵਾਂਗੇ। ਆ ਇੱਥੇ ਫਾਟਕ ਇੱਦਾਂ ਦੇ ਹੁੰਦੇ ਰੇਲਵੇ ਵਾਲੇ ਕਿ ਆਟੋਮੈਟਿਕਲੀ ਜਿੱਦਾਂ ਰੇਲ ਨੇ ਆਉਣਾ ਤਾਂ ਆਪੇ ਹੀ ਸੈਂਸ ਕਰਕੇ ਆਪੇ ਖੁੱਲ੍ਹ ਜਾਂਦੇ ਨੇ। ਕੋਈ ਇੱਦਾਂ ਬੈਰੀਅਰ ਨਹੀਂ ਹੈਗੇ ਕਿ ਬਹੁਤ ਜ਼ਿਆਦਾ ਵੱਡੇ ਤੇ ਸਟਰੋਂਗ ਬੈਰੀਅਰ ਨੇ, ਬੜੇ ਸੈਂਸਿਟਿਵ ਜਿਹੇ ਬੈਰੀਅਰ ਲੱਗੇ ਨੇ, ਪਰ ਉਹੀ ਹੈ ਕਿ ਰੂਲ ਫੋਲੋ ਕਰਦੇ ਲੋਕੀ ਤੇ ਖੜ੍ਹ ਜਾਂਦੇ ਨੇ ਲੋਕੀ। ਇੱਥੇ ਲੋਕੀ ਇੱਦਾਂ ਆਪਣੇ ਰਬਿਸ਼ ਬਿਨ ਬਾਹਰ ਰੱਖਦੇ ਨੇ। ਐਵਰੀ ਮੰਡੇ ਜਾਂ ਐਵਰੀ ਟਿਊਜ਼ਡੇ, ਮਤਲਬ ਹਰ ਇੱਕ ਸਿਟੀ ਦੇ ਹਿਸਾਬ ਨਾਲ ਨਾ ਅੱਡ ਅੱਡ ਹੁੰਦਾ ਦਿਨ ਇੱਥੇ, ਕਿ ਇੱਕ ਹਫ਼ਤੇ ਦੇ ਵਿੱਚ ਇੱਕ ਵਾਰੀ ਆਹ ਤਿੰਨ ਬਿਨ ਜਾਂਦੇ ਹੁੰਦੇ ਆ, ਇੱਕ ਛੋਟਾ ਸਭ ਤੋਂ ਜਿਹੜਾ ਨੀਚੇ ਪਿਆ, ਤੇ ਇੱਕ ਦੇ ਵਿੱਚ ਪਲਾਸਟਿਕ ਜਾਊਗੀ ਜਿਹੜੀ ਰੀਸਾਈਕਲ ਹੁੰਦੀ ਹੈ, ਇੱਕ ਦੇ ਵਿੱਚ ਤੁਹਾਡਾ ਆਪਣਾ ਕੋਈ ਦੂਜਾ ਫੂਡ ਹੋ ਗਿਆ ਉਹ ਜਾਂਦਾ ਹੁੰਦਾ। ਇਸ ਟਾਈਮ ਇੱਥੇ ਸਿਰਫ ਮੈਕਡੀ ਵਗੈਰਾ ਖੁੱਲ੍ਹੇ ਹੁੰਦੇ ਆ I think, ਹੈ ਨਾ? ਬਰਗਰ ਕਿੰਗ ਖੁੱਲ੍ਹੇ ਹੁੰਦੇ ਆ?
10-11 ਵਜੇ ਕਲੋਜ਼ ਹੋ ਜਾਂਦੇ।
ਉਹੀ ਹੈ ਕਿ ਬਰਗਰ ਕਿੰਗ ਵਗੈਰਾ 10-11 ਵਜੇ ਬੰਦ ਹੋ ਜਾਂਦੇ ਆ। ਮੋਸਟਲੀ ਮੈਕਡੀ ਹੁੰਦੇ ਆ ਜਿਹੜੇ 24 ਘੰਟੇ ਖੁੱਲ੍ਹੇ ਰਹਿੰਦੇ ਆ ਇੱਥੇ। ਬਾਕੀ 8 ਵਜੇ ਤਾਂ 8-9 ਵਜੇ I think ਸਾਰਾ ਮੋਸਟਲੀ ਬੰਦ ਹੋ ਜਾਂਦਾ, ਮੋਸਟਲੀ, ਸਾਰਾ ਤਾਂ ਨਹੀਂ, ਮੋਸਟਲੀ ਬੰਦ ਹੋ ਜਾਂਦਾ 8-9 ਵਜੇ। ਤੇ ਤੁਹਾਨੂੰ ਰੋਡ ਤੇ ਗਿਣਵਾਂ ਚੁਣਵਾਂ ਬੰਦਾ ਦਿਖੂਗਾ। ਆਹ ਤੁਹਾਨੂੰ ਦਿਖਾ ਦਿੰਦਾ। ਆਹ ਅਸੀਂ ਮੇਨ ਹਾਈਵੇ ਤੇ ਜਾ ਰਹੇ ਹਾਂ। ਮੇਨ ਹਾਈਵੇ ਤੇ ਤੁਸੀਂ ਦੇਖ ਲਓ, ਸਾਡੇ ਅੱਗੇ ਪਿੱਛੇ ਇੱਕ ਅੱਧੀ ਗੱਡੀ ਹੈ, ਉਸ ਤੋਂ ਇਲਾਵਾ ਤੁਹਾਡਾ ਖਾਲੀ ਪਿਆ। ਪਰ ਗੱਲ ਉਹੀ ਹੈ ਕਿ 100 ਦੀ ਸਪੀਡ ਹੈ ਤਾਂ 100 ਦੇ ਉੱਤੇ ਜਾ ਨਹੀਂ ਸਕਦੇ।
ਆਪਣਾ ਤਾਂ ਮੈਕਡੀ ਆ ਗਿਆ ਇੱਥੇ। ਘਰਦਿਆਂ ਦੀ ਫਲਾਈਟ ਹੋ ਗਈ ਲੈਂਡ, ਥੋੜਾ ਛੇਤੀ ਲੈਂਡ ਹੋ ਗਈ ਸੀਗੀ। ਐਕਸਪੈਕਟ ਕਰ ਰਹੇ ਸੀਗੇ 12:54 ਦੇ, ਕਿਉਂਕਿ ਗੂਗਲ ਤੇ ਪਹਿਲਾਂ 12:54 ਮਿੰਟ ਦਿਖਾ ਰਿਹਾ ਸੀਗਾ ਤੇ ਲੈਂਡ ਕਰ ਗਈ 12:38 ਤੇ।
Hi, do you guys still do McSpicy burger? Sorry? Okay.
Mac chicken.
Okay, yeah, I'll have two McChicken combos then. Which drink?
Coke?
Coke without ice, please. Without ice?
ਹਾਂ, without ice.
Yeah, that's it. Thank you. Cheers.
ਮੈਂ ਕੈਸ਼ ਦੇ ਦੇਣਾ ਕੱਢ ਕੇ। ਲੈ ਵੀ ਮਿੱਤਰਾ, ਕੈਸ਼ ਖੜ ਜਾ। 50 ਦਾ ਡਾਲਰ ਦਾ ਦਿਖਾ ਦਈਏ। 50 ਦਾ ਡਾਲਰ ਕਿੰਨੇ ਲੱਗਣੇ ਆਪਣੇ?
25 ਡਾਲਰ।
25। ਲੈ ਫਿਰ 25 ਰੁਪਈਏ, ਨਹੀਂ 25 ਰੁਪਈਏ ਨਹੀਂ, 25 ਡਾਲਰ, 25 ਤੇ 25 ਗੁਣਾ 50, 25 ਮੈਂ 125, 1250 ਦੇ ਦੋ ਬਰਗਰ, ਦੋ ਫਰਾਈਆਂ ਤੇ ਦੋ ਡਰਿੰਕਸ, ਮਤਲਬ ਦੋ ਮੀਲਾਂ 1250 ਦੀਆਂ ਇੰਡੀਆ ਦੇ ਹਿਸਾਬ ਨਾਲ। ਠੀਕ ਹੈ ਫਿਰ ਵੀ, ਨਾਟ ਟੂ ਬੈਡ। ਇੰਡੀਆ ਦੇ ਵਿੱਚ ਕਿੰਨੇ ਜਾਂਦੀ ਹੈ? ਤੂੰ ਗਿਆ ਸੀ ਇੰਡੀਆ, ਕਿੰਨੇ ਦੀ ਸੀ?
ਪਤਾ ਨਹੀਂ, ਡਿਪੈਂਡ ਕਰਦਾ ਮੀਲ ਤੇ ਡਿਪੈਂਡ ਕਰਦਾ ਕਿਹੜੀ ਲੈ ਰਹੇ ਹੋ। 500, 550 ਦੀ ਵੀ ਹੈ, 400, 450 ਦੀ ਵੀ ਹੈ ਉਹਨਾਂ ਕੋਲ।
I think ਇੱਕ ਜਦੋਂ ਮਤਲਬ ਅਸੀਂ ਪੜ੍ਹਦੇ ਹੁੰਦੇ ਸੀਗੇ, ਬੀਟੈਕ ਕਰ ਰਹੇ ਸੀਗੇ, ਉਦੋਂ 109 ਦੀ ਆਉਂਦੀ ਸੀ ਇੱਕ ਮੀਲ ਮੈਕ ਚਿਕਨ I think. ਪਤਾ ਨਹੀਂ ਵੈਜ ਨਹੀਂ, ਸਿੰਪਲ ਆਉਂਦੀ ਸੀ, ਜਿਹੜੀ ਸਿੰਪਲ ਟਿੱਕੀ ਵਾਲੀ ਆਉਂਦੀ ਸੀਗੀ, 109 ਦੀ ਆਉਂਦੀ ਸੀ। ਹਾਂ, ਉਹੀ ਵਾਲੀ ਹੁਣ 200 300 ਦੀ ਹੋ ਗਈ ਹੋਣੀ। ਐਕਸਪੈਂਸਿਵ ਹੋ ਗਿਆ ਕੰਮ। ਇਹ ਤਾਂ ਹੈ, ਮਤਲਬ ਨਿਊਜ਼ੀਲੈਂਡ ਦੇ ਵਿੱਚ ਮਹਿੰਗਾਈ ਤਾਂ ਹੁਣ ਕਾਫੀ ਹੋ ਗਈ ਹੈ, ਤਾਂ ਹੀ ਲੋਕੀ ਆਸਟ੍ਰੇਲੀਆ ਨੂੰ ਮੂਵ ਕਰ ਰਹੇ ਹੈ। ਪਰ ਉਹੀ ਹੈ ਕਿ ਜੇ ਖਰਚੇ ਆਪਣੇ ਥੋੜੇ ਸਹੀ ਹੈ, ਖਰਚੇ ਘਟਾ ਕੇ ਰੱਖੋ ਆਪਣੇ। 20, 25, 25 ਹੈ ਨਾ। ਆ 20 ਦਾ ਨੋਟ ਹੈ ਇੱਕ, ਇੱਕ ਹੈਗਾ 5 ਦਾ। ਪਲਾਸਟਿਕ ਦੇ ਹੀ ਹੁੰਦੇ ਆ ਨਾ ਸਾਰੇ। ਕੈਨੇਡਾ ਦਾ ਵੀ ਸੇਮ ਹੀ ਹੈ ਮੋਸਟਲੀ, ਨਿਊਜ਼ੀਲੈਂਡ ਦਾ ਵੀ ਸੇਮ ਹੈ, ਆਸਟ੍ਰੇਲੀਆ ਦਾ ਵੀ ਸੇਮ ਹੀ ਹੈ। USA ਦੇ ਥੋੜ੍ਹੇ ਡਿਫਰੈਂਟ ਹੈ। ਇਹ ਸਮਾਨ ਚੱਕਣਾ ਪੈਣਾ ਨਾ ਇੱਥੋਂ, ਇਹਦੇ ਚ ਆਪਾਂ ਡਰਿੰਕਸ ਵਗੈਰਾ ਐਡ ਕਰ ਲਾਂਗੇ। ਆਹ ਲੈ ਬਾਈ, ਅਸੀਂ ਘਰਦਿਆਂ ਨੇ ਸਾਨੂੰ ਫੋਨ ਕਰਤਾ ਸੀਗਾ, ਕਿਉਂਕਿ ਘਰ ਦੇ ਜਿਹੜੀ ਪਹਿਲਾਂ ਹੁਣੀ ਆਏ ਸੀਗੇ, ਪਹਿਲਾਂ ਉਹਨਾਂ ਨੂੰ ਫਿਰ ਨਿਊਜ਼ੀਲੈਂਡ ਦਾ ਨੰਬਰ ਦਿੱਤਾ ਹੋਇਆ ਸੀ ਆਲਰੇਡੀ, ਤੇ ਉੱਥੇ ਰਿਚਾਰਜ ਕਰਾਤਾ ਸੀਗਾ। ਤੇ ਘਰ ਦੇ ਜਦੋਂ ਲੈਂਡ ਹੋਏ, ਉਹਨਾਂ ਨੇ ਪਲੇਨ ਦੇ ਵਿੱਚੋਂ ਹੀ ਫੋਨ ਕਰਤਾ ਕਿ ਅਸੀਂ ਪਹੁੰਚ ਗਏ ਇੱਥੇ। ਸਾਨੂੰ ਫਾਇਦਾ ਹੋ ਗਿਆ ਤੇ ਸਾਨੂੰ ਪਤਾ ਲੱਗ ਗਿਆ ਘਰ ਦੇ ਇੱਥੇ ਪਹੁੰਚ ਗਏ ਤੇ ਹੁਣ ਕਿੰਨਾ ਕੁ ਟਾਈਮ ਲੱਗਣਾ, ਜਿਹੜਾ ਵੀ ਅੱਗੇ ਸਿਕਿਉਰਿਟੀ ਹੋਣੀ ਹੈ, ਕਸਟਮ ਹੋਣੇ ਆ, ਜੋ ਵੀ ਹੋਣੇ ਆ। I think ਘੰਟਾ, ਰਾਤ ਦਾ ਟਾਈਮ ਹੈ, 1 ਵਜੇ ਦਾ, ਇਹਦੇ ਇੱਥੇ ਭੀੜ ਨਾ ਹੋਵੇ ਇਸ ਟਾਈਮ ਇੰਨੀ। ਸੋ ਹੋਪਫੁਲੀ ਉਹ ਜਲਦੀ ਆ ਜਾਣ ਤੇ ਆਪਾਂ ਜ਼ਿਆਦਾ ਟਾਈਮ ਨਾ ਹੀ ਲੱਗੇ ਆਪਾਂ ਨੂੰ। ਆ ਗਈ ਜੀ ਓਕਲੈਂਡ ਏਅਰਪੋਰਟ ਦੀ ਪਾਰਕਿੰਗ, ਤੇ ਇੱਥੇ ਤੁਸੀਂ ਆਪਣੀ ਸ਼ੋਰਟ ਟਰਮ ਲਈ ਤੁਸੀਂ ਲਾ ਸਕਦੇ ਹੋ ਆਪਣੀ ਪਾਰਕਿੰਗ। ਇੱਥੇ ਹੁਣ 3 ਅਪ੍ਰੈਲ ਤੋਂ ਨਵਾਂ ਪਿਕਅਪ ਏਰੀਆ ਖੁੱਲ੍ਹ ਰਿਹਾ, ਨਵਾਂ ਡਰੋਪ ਆਫ ਤੇ ਪਿਕਅਪ ਏਰੀਆ ਖੁੱਲ੍ਹ ਰਿਹਾ ਓਕਲੈਂਡ ਏਅਰਪੋਰਟ 'ਤੇ। ਸੋ ਹੁਣ ਤੁਸੀਂ ਗੱਡੀ ਸਟ੍ਰੇਟ ਤੁਸੀਂ ਉੱਥੇ ਲੈ ਕੇ ਜਾ ਸਕਦੇ ਹੋ ਜਿੱਥੇ ਗੇਟ ਹੁੰਦੇ ਆ, ਜਿੱਥੇ ਡਿਪਾਰਚਰ ਹੁੰਦਾ। ਸੋ ਪਹਿਲਾਂ ਤੁਹਾਨੂੰ ਦੂਰ ਲਾਉਣੀ ਪੈਂਦੀ ਸੀ, ਪੈਦਲ ਜਾਣਾ ਪੈਂਦਾ ਸੀ ਕਿੰਨਾ ਟਾਈਮ, ਤੇ ਹੁਣ ਸਹੀ ਹੋ ਜਾਣਾ ਕੰਮ। ਇਹਨਾਂ ਨੇ ਪਹਿਲਾਂ ਚੇਂਜ, ਮਤਲਬ ਪਹਿਲਾਂ ਇਹ ਆਈਸੋਲੇਟ ਕੀਤਾ ਹੋਇਆ ਸੀਗਾ ਪੂਰਾ, ਕਿਉਂਕਿ ਉਸ ਟਾਈਮ ਅੰਡਰ ਕੰਸਟਰਕਸ਼ਨ ਸੀਗਾ। ਹੁਣ ਬਣ ਗਿਆ ਪੂਰਾ, ਤਾਂ ਕਰਕੇ ਇਹਨਾਂ ਨੇ ਖੋਲ੍ਹਤਾ। ਤੇ ਹੁਣ ਲੱਗਦਾ ਹੈ ਤਾਂ। ਉਹ ਆ ਗਏ, ਆ ਗਏ, ਆ ਗਏ, ਆਪਣੇ ਘਰ ਦੇ ਆ ਗਏ। ਸ਼ੁਕਰ ਹੈ, ਸ਼ੁਕਰ ਹੈ ਰੱਬ ਦਾ। ਆਜੋ ਜੀ, ਆਜੋ, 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 ਆਜੋ। ਹਾਂਜੀ, ਆਪਣੇ ਘਰ ਦੇ ਪਹੁੰਚ ਗਏ ਸੀਗੇ ਸਹੀ ਸਲਾਮਤ, ਤੇ ਜਰਨੀ ਉਹਨਾਂ ਦੀ ਵਧੀਆ ਰਹੀ, ਬਹੁਤ ਹੀ ਵਧੀਆ ਲੱਗਿਆ ਉਹਨਾਂ ਨੂੰ ਮਿਲ ਕੇ। ਉਹ ਵੀ ਬਹੁਤ ਜ਼ਿਆਦਾ ਖੁਸ਼ ਸੀਗੇ, ਅਸੀਂ ਬਹੁਤ ਜ਼ਿਆਦਾ ਖੁਸ਼ ਸੀਗੇ। ਤੇ ਹੁਣ ਆਪਾਂ ਚੱਲੇ ਹਾਂ ਘਰੇ, ਤੇ ਘਰੇ ਜਾ ਕੇ ਚਾਹ ਪਾਣੀ ਪੀਂਦੇ ਹਾਂ ਫਿਰ। ਹੂੰ।
ਕਰੋ ਡੈਡੀ ਜੀ, ਬਾਏ ਬਾਏ ਕਰੋ, ਬਾਏ ਬਾਏ ਸਾਰਿਆਂ ਨੂੰ। ਮੰਮੀ ਕਰ ਬਾਏ।
ਬਾਏ।